ਜਿਹੜੇ ਗੁਰਮੁਖ ਕੇਸਾਂ ਰੋਮਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਦਾ ਅੰਦਰ ਤਿਆਰ ਬਰ ਤਿਆਰ ਹੋ ਜਾਏ, ਸਾਬਤ ਸੂਰਤ ਹੋ ਜਾਣ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਚੜ੍ਹਦੀ ਕਲਾ ਵਾਲਾ, ਤਿਆਰ ਬਰ ਤਿਆਰ, ਗੁਰੂ ਕੀ ਰਹਿਤ ਵਾਲਾ ਜੀਵਨ ਅਖਤਿਆਰ ਕਰ ਲੈਣ। ਜਿਹੜੇ ਅੰਮ੍ਰਿਤਧਾਰੀ ਨੇ, ਕਿਸੇ ਪੱਖੋਂ ਜੀਵਨ ਦੇ ਵਿੱਚ ਕੋਈ ਕਮੀ ਆ ਗਈ ਹੈ, ਕੋਈ ਢਿੱਲ ਆ ਗਈ ਹੈ, ਗੁਰੂ ਕਿਰਪਾ ਕਰੇ ਉਹਨਾਂ ਦੀ ਰਹਿਤ ਪਰਪੱਕ ਹੋਵੇ, ਉਹਨਾਂ ਦਾ ਨਿਤਨੇਮ ਪਰਪੱਕ ਹੋਵੇ। ਜਿਹੜੇ ਨਿਤਨੇਮੀ ਨੇ, ਸਤਿਗੁਰੂ ਹੋਰ ਵੀ ਮਿਹਰ ਕਰਨ ਤੇ ਬਹਿੰਦਿਆਂ, ਉੱਠਦਿਆਂ, ਤੁਰਦਿਆਂ, ਫਿਰਦਿਆਂ, ਕਾਰ ਵਿਹਾਰ ਕਰਦਿਆਂ ਵੀ ਅੰਦਰ ਨਾਮ ਦੀ ਰੁਮਕ ਚੱਲ ਪਏ ਤੇ ਸਤਿਗੁਰੂ ਜੀ ਦੀ ਕਲਾ ਐਸੀ ਵਰਤੇ ਕਿ ਸਾਡਾ ਅੰਦਰ ਗੁਰੂ ਕੇ ਪ੍ਰੇਮ ਦੇ ਵਿੱਚ ਰੰਗਿਆ ਜਾਏ। ਜਿਹੜਾ ਮਾਣ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਤੇ ਕੀਤਾ, ਅਸੀਂ ਉਸ ਮਾਣ ਨੂੰ ਆਪਣੇ ਅੰਦਰ ਮਹਿਸੂਸ ਕਰੀਏ ਤੇ ਗੁਰੂ ਕੇ ਮਾਣ ਦੀ ਲਾਜ ਰੱਖਣ ਜੋਗੇ ਹੋ ਜਾਈਏ।